2024 ਦੀਆਂ ਲੋਕ ਸਭਾ ਚੋਣਾਂ ਨਿਰਪੱਖ ਕਰਾਉਣ ਦੇ ਲਈ ਪੁਲਿਸ ਵਿਭਾਗ ਇਸ ਸਮੇਂ ਪੂਰਾ ਸਰਗਰਮ ਨਜ਼ਰ ਆਉਂਦਾ ਹੈ। ਇਸ ਮਾਮਲੇ ਨੂੰ ਲੈ ਕੇ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀਆਂ ਤਿੰਨੋਂ ਸਬ ਡਿਵੀਜ਼ਨਾਂ 'ਚ ਸ਼ਕਤੀ ਪ੍ਰਦਰਸ਼ਨ ਕਰਦਿਆਂ Flag March ਕੀਤੇ ਗਏ। ਇਮਾਨਦਾਰੀ ਦੀਆਂ ਕਈ ਮੰਜ਼ਲਾਂ ਸਰ ਕਰਦਿਆਂ ਐਸਐਸਪੀ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਆਈਪੀਐਸ ਨੇ ਆਖਿਆ ਕਿ ਜ਼ਿਲ੍ਹੇ ਦੀਆਂ ਹੱਦਾਂ ਤੇ ਸ਼ਰਾਰਤੀ ਅਨਸਰਾਂ ਵਿਰੁੱਧ ਪੁਲਿਸ ਦੀ ਬਾਜ਼ ਨਜ਼ਰ ਹੋਵੇਗੀ। ਉਹਨਾਂ ਆਖਿਆ ਕਿ ਆਦਰਸ਼ ਚੋਣ ਜਾਬਤਾ ਲਾਗੂ ਹੋ ਚੁੱਕਾ ਹੈ। ਆਜ਼ਾਦ, ਨਿਰਪੱਖ ਤੇ ਨਿਰਭੈ ਚੋਣਾਂ ਕਰਵਾਉਣ ਵਾਸਤੇ ਪੁਲਿਸ ਵਿਭਾਗ ਦੀ ਅਹਿਮ ਭੂਮਿਕਾ ਹੋਵੇਗੀ। ਉਹਨਾਂ ਕਿਹਾ ਕਿ ਸ਼ਰਾਬ, ਪੈਸੇ ਦੀ ਦੁਰਵਰਤੋਂ ਤੇ ਚੋਣਾਂ ਦੌਰਾਨ ਮੁਕੰਮਲ ਪਾਬੰਦੀ ਹੋਵੇਗੀ। ਜੇਕਰ ਕੋਈ ਅਜਿਹਾ ਕਰਦਾ ਫੜਿਆ ਜਾਂਦਾ ਹੈ ਤਾਂ ਉਸ ਦੇ ਵਿਰੁੱਧ ਸਖਤ ਕਾਨੂੰਨੀ ਪ੍ਰਕਿਰਿਆ ਅਪਣਾਈ ਜਾਵੇਗੀ। Flag March ਦੌਰਾਨ ਉਹਨਾਂ ਦੇ ਨਾਲ ਐਸਪੀ ਪੀਵੀਆਈ ਸਰਦਾਰ ਇਕਬਾਲ ਸਿੰਘ, ਡੀਐਸਪੀ ਸੁਰਿੰਦਰ ਚਾਂਦ ਸਮੇਤ ਜ਼ਿਲ੍ਹੇ ਦੇ ਹੋਰ ਪੁਲਿਸ ਆਲਾ ਅਧਿਕਾਰੀ, ਕਰਮਚਾਰੀ ਹਾਜ਼ਰ ਸਨ।
ਲਾਈਨ ਚੱਲ ਰਿਹਾ ਹੈ ਬਿਲਕੁਲ ਸਿੱਧੇ, ਥੋੜਾ ਕੰਜਸਟਡ ਹੈਗਾ ਏਰੀਆ। ਦੇ ਵਿੱਚ ਡੀਜੀ ਸਾਹਿਬ ਦੀ ਹਦਾਇਤਾਂ ਮੁਤਾਬਿਕ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਅਸੀਂ Flag March ਕੱਢ ਰਹੇ ਹੈਗੇ ਹਾਂ। ਸਾਡਾ ਸਬ ਡਿਵੀਜ਼ਨ ਬੰਗਾ ਦੇ ਵਿੱਚ ਵੀ Flag March ਹੈਗਾ, ਸਬ ਡਿਵੀਜ਼ਨ ਬਲਾਚੌਰ ਦੇ ਵਿੱਚ ਵੀ, ਤੇ ਇੱਥੇ ਵੀ ਜਿਹੜੀ ਸਾਡੀ Punjab police ਦੀ ਟੁਕੜੀ ਦੇ ਨਾਲ ਬੀਐਸਐਫ ਦੀ ਇੱਕ ਪਲੈਟੂਨ ਹੈਗੀ ਹੈ, ਜਿਹਦੇ ਨਾਲ ਅਸੀਂ ਇਹ Flag March ਪੂਰੇ ਸ਼ਹਿਰ ਦੇ ਵਿੱਚ ਕੱਢਾਂਗੇ। ਇਹ ਸਾਡਾ ਇੱਕ ਕੌਨਫੀਡੈਂਸ ਬਿਲਡਿੰਗ ਮੈਜ਼ਰ ਹੈਗਾ ਤਾਂ ਕਿ ਅਸੀਂ ਲੋਕਾਂ ਨੂੰ ਸੈਂਸ ਆਫ ਸਿਕਿਉਰਿਟੀ ਦੇ ਸਕੀਏ, ਤੇ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹੈਗੇ ਹਾਂ ਕਿ ਅਸੀਂ 24 ਘੰਟੇ ਹਾਜ਼ਰ ਹੈਗੇ ਹਾਂ ਤੇ ਜਿਹੜਾ ਬਿਲਕੁਲ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਵਾਂਗੇ।
ਇਹ ਸਰ ਪਿੰਡਾਂ 'ਚ ਹੀ ਹੋਏਗਾ ਸਰ?
ਬਿਲਕੁਲ ਜੀ, ਅਸੀਂ ਹੁਣ ਪੈਦਲ ਜਿਹੜਾ ਹੈਗਾ ਇਹਨੂੰ ਸ਼ਹਿਰ ਦੇ ਵਿੱਚ ਕਰਾਂਗੇ ਤੇ ਜਿਹੜੀਆਂ ਸਾਡੀ ਬਿਲਕੁਲ ਜਿਹੜਾ ਇਹ ਗੱਡੀਆਂ ਦਾ ਮਾਰਚ ਹੈਗਾ ਤੇ ਪੀਸੀਆਰ ਦਾ, ਇਹ ਪਿੰਡਾਂ ਦੇ ਵਿੱਚੋਂ ਵੀ ਕੱਢਿਆ ਜਾਵੇਗਾ।
ਜਿਹੜੇ ਸ਼ਰਾਰਤੀ ਤੱਤਵ ਹੈਗੇ ਆ ਜਾਂ ਕੋਈ ਹੋਰ ਇਹੋ ਜਿਹੇ ਅਨਸਰ ਹੈਗੇ ਆ, ਉਹਨਾਂ ਨੂੰ ਅਸੀਂ ਸਖਤ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਜੇ ਕੋਈ ਵੀ ਇੱਦਾਂ ਦੀ ਸ਼ਰਾਰਤ ਕਰਦਾ ਤਾਂ ਪੂਰੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਬਿਲਕੁਲ ਜੀ, ਅਸੀਂ ਆਪਣਾ ਕੰਟਰੋਲ ਰੂਮ ਨੰਬਰ ਜਿਹੜਾ ਅਸੀਂ ਸਾਡਾ ਸੋਸ਼ਲ ਮੀਡੀਆ ਪੇਜ ਹੈ ਉੱਤੇ ਵੀ ਜਾਰੀ ਕਰਤਾ ਸੀਗਾ, ਅਸੀਂ ਤੁਹਾਨੂੰ ਵੀ ਪ੍ਰੋਵਾਈਡ ਕਰਵਾ ਦਾਂਗੇ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਜਾਣਕਾਰੀ ਮਿਲਦੀ ਹੈ, ਕਿਤੇ ਕੋਈ ਵੀ ਕੋਈ ਸ਼ਰਾਰਤ ਕਰ ਰਿਹਾ, ਕੋਈ ਖਰਾਬੀ ਕਰ ਰਿਹਾ, ਤਾਂ ਉਹ ਉਸ ਨੰਬਰ ਤੇ ਸਾਡੇ ਧਿਆਨ 'ਚ ਲਿਆ ਸਕਦੇ ਹੈ। ਤੇ ਬਿਲਕੁਲ ਜੀ ਬਿਲਕੁਲ, ਸਾਡੇ ਜਿਹੜੇ ਹਾਈਟੈਕ ਨਾਕਾਜ਼ ਵੀ ਲੱਗੇ ਹੋਏ ਆ, ਸਾਡਾ ਮਹਿਲੀ ਲੱਗਿਆ ਹੋਇਆ ਹੈ। ਇੱਧਰੋਂ ਜਦੋਂ ਆਪਾਂ ਰੋਪੜ ਤੋਂ ਐਂਟਰ ਕਰਦੇ ਹਾਂ, ਉੱਥੇ ਵੀ ਸਾਡਾ ਹਾਈਟੈਕ ਨਾਕਾ ਲੱਗਿਆ ਤੇ ਜਿਹੜੀਆਂ ਸਾਡੀਆਂ ਫਲਾਈਂਗ ਟੀਮਾਂ ਨੇ ਉਹ ਵੀ ਬਣੀਆਂ ਹੋਈਆਂ, ਜਿਹੜੀਆਂ ਲਗਾਤਾਰ 24 ਘੰਟੇ ਚੈਕਿੰਗ ਕਰ ਰਹੀਆਂ। ਬਿਲਕੁਲ ਜੀ ਬਿਲਕੁਲ, ਅਸੀਂ ਇਹਦੇ ਸੰਬੰਧ ਦੇ ਵਿੱਚ ਹੀ ਜਿਹੜੀ ਸਾਡੇ ਐਕਸਾਈਜ਼ ਦੇ ਕਰਮਚਾਰੀ ਉਹਨਾਂ ਨਾਲ ਵੀ ਅਸੀਂ ਮੀਟਿੰਗ ਕੀਤੀ ਹੈ ਤੇ ਅਸੀਂ ਟੀਮਾਂ ਵੀ ਬਣਾਈਆਂ ਹੈਗੀਆਂ। ਹਰੇਕ ਸਬ ਡਿਵੀਜ਼ਨ ਦੇ ਵਿੱਚ ਐਕਸਾਈਜ਼ ਤੇ ਪੁਲਿਸ ਦੀਆਂ ਮਿਲ ਕੇ ਟੀਮਾਂ ਬਣੀਆਂ ਹੈਗੀਆਂ, ਜਿਹੜੀਆਂ ਇਹਨਾਂ ਤੇ ਰੇਡ ਵੀ ਕਰ ਰਹੀਆਂ। ਤੁਸੀਂ ਦੇਖੋਗੇ ਕਿ ਪਿੱਛੇ ਜਿਹੇ ਅਸੀਂ ਕਾਫੀ ਜ਼ਿਆਦਾ ਰੇਡ ਕੀਤੇ ਆ ਤੇ ਸਾਡੇ ਕਾਫੀ ਬੰਦੇ ਰਾਉਂਡ ਅਪ ਵੀ ਕੀਤੇ ਆ ਤੇ ਪਰਚੇ ਵੀ ਐਕਸਾਈਜ਼ ਦੇ ਕਾਫੀ ਦਿੱਤੇ ਹੈਗੇ ਆ। ਜੀ ਬਿਲਕੁਲ, ਅਸੀਂ ਜਿਹੜੀ ਲੋਕਲ ਸ਼ਰਾਬ ਜਾਂ ਕੋਈ ਹੋਰ ਜਿਹੜਾ ਇਲੀਗਲ ਲੈ ਕੇ ਆਉਂਦੇ ਆ, ਉਹਨਾਂ ਤੇ ਵੀ ਅਸੀਂ ਕਾਫੀ ਪਰਚੇ ਦਿੱਤੇ ਆ ਤੇ ਦੋ ਪਰਚੇ ਅਸੀਂ ਲਾਹਨ ਦੇ ਵੀ ਦਿੱਤੇ ਹੈਗੇ ਆ। ਸਾਡੀ ਕਾਫੀ 2600 ਦੇ ਨੇੜੇ ਜਿਹੜੀ ਹੈਗੀ ਹੈ, ਲੀਟਰ ਦੇ ਨੇੜੇ, ਉਹ ਵੀ ਸਾਡੀ ਰਿਕਵਰੀ ਹੋਈ ਹੈ।